ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ, ਤੇ ਮੇਰੇ ਚਿਹਰੇ ਤੋਂ ਥੋੜ੍ਹਾ ਜਿਹਾ ਪਤਾ ਲੱਗਦਾ ਹੋਣਾ ਹਨਾ ਵੀ ਅੱਜ ਮੇਰੀ ਜਾੜ ਬਿਲਕੁਲ ਨਹੀਂ ਦੁਖ ਰਹੀ। ਰਾਤ ਦਾ ਜਦੋਂ ਦਾ ਹਨਾ ਮੈਂ ਡਾਕਟਰ ਤੋਂ ਟੀਕਾ ਲਗਵਾ ਕੇ ਆਈ ਹਾਂ, ਤੇ ਮੈਂ ਕਿਹਾ ਡਾਕਟਰ ਨੂੰ ਹਨਾ, ਮੈਂ ਕਿਹਾ ਵੀ ਨਾ ਮਤਲਬ ਰੇਸ਼ਾ ਹੈ ਮੇਰੇ ਜਾੜਾਂ 'ਚ ਤੇ ਬਹੁਤ ਜ਼ਿਆਦਾ ਦਰਦ ਹੁੰਦਾ, ਤੇ ਉਹਨੇ ਨਾ ਪਤਾ ਨਹੀਂ ਦੋ ਦਵਾਈਆਂ ਜਿਹੀਆਂ ਕੀ ਮਿਕਸ ਕਰਕੇ ਹਨਾ ਟੀਕਾ ਲਾਇਆ, ਤੇ ਮੇਰੇ ਨਾ ਅੱਜ ਜਾੜ ਬਿਲਕੁਲ ਠੀਕ ਹੈ ਤੇ ਜਮਾਂ ਨਹੀਂ ਦੁਖ ਰਹੀ। ਤੇ ਮੇਰੇ ਚਿਹਰੇ ਤੋਂ ਪਤਾ ਲੱਗਦਾ ਹੋਊਗਾ ਰੌਣਕ ਜੀ ਆ ਗਈ ਚਿਹਰੇ ਤੇ। ਕੱਲ੍ਹ ਦਾ ਮੁਰਝਾਇਆ ਪਿਆ ਸੀਗਾ ਚਿਹਰਾ ਜਮਾਂ, ਬੜਾ ਦਰਦ ਹੋਇਆ, ਇੰਨਾ ਕੁ ਜ਼ਿਆਦਾ ਦਰਦ ਹੋਇਆ ਮੈਨੂੰ ਪਤਾ ਹੈ। ਮੈਂ ਦੋ ਰਾਤਾਂ ਬੈਠ ਕੇ ਕੱਢੀਆਂ ਹਨਾ, ਤੇ ਜਦੋਂ ਦਰਦ ਹੋਇਆ ਕਰੇ ਬਹਿ ਜਾਇਆ ਕਰਾਂ, ਤੇ ਫਿਰ ਨਾ ਪਈ ਨੂੰ ਜਾਕ ਆਵੇ ਨਾ ਬੈਠੀ ਨੂੰ ਜਾਕ ਆਵੇ, ਕਿਉਂ ਜਵਾਕ ਸੌਂ ਜਾਇਆ ਕਰਨ, ਮੁੜ ਕੇ ਆਪ ਨੂੰ ਐਂ ਲੱਗੇ ਵੀ ਇਹ ਸੁੱਤੇ ਪਏ ਆ, ਮੈਂ ਕਾਹਤੋਂ ਜਾਗਦੀ ਐ। ਤੇ ਹਜੇ ਆਪਣੇ ਭਾਂਡੇ ਪਏ ਆ ਮਾਂਜਣ ਵਾਲੇ, ਤੇ ਆਪਾਂ ਭਾਂਡੇ ਮਾਂਜਦੇ ਆ। ਤੇ ਮੈਂ ਸੂਟ ਸਿਲਾਈ ਕਰਾਉਣੇ ਦੇ ਆਈ ਹਨਾ, ਮੈਂ ਕਿਹਾ ਬਾਹਰ ਅੰਦਰ ਵਾਲੇ ਸੂਟ ਵਧੀਆ ਹੈ ਨਾ, ਤੇ ਟੇਲਰ ਵਧੀਆ ਬਣਾ ਦੂਗਾ, ਤੇ ਤੁਹਾਨੂੰ ਪਤਾ ਵੀ ਮਹਿੰਗੇ ਸੂਟ ਆ ਕਿਹੜਾ ਰੋਜ਼ ਰੋਜ਼ ਬਣਦੇ ਆ। ਤੇ ਆਪਾਂ ਸਿਲਾਈ ਕਰਾਉਣੇ ਦੇ ਆਏ ਸੂਟ, ਮੈਂ ਤੇ ਜਸ਼ਨ ਹੁਣੀ ਆਏ ਆ, ਤੇ ਗੱਲਾਂ ਮਾਰਨ ਲੱਗ ਗਏ, ਉੱਥੇ ਬਹਿ ਗਏ ਅਸੀਂ, ਘੰਟਾ ਕੁ ਲੱਗ ਗਿਆ। ਤੇ ਚਲੋ ਮੈਂ ਕਿਹਾ ਬਲੌਗ ਦੀ ਸਟਾਰਟਿੰਗ ਕਰਦਾ ਹਨਾ, ਤੇ ਆਪਾਂ ਹਨਾ ਨਾਲ ਦੀ ਨਾਲ ਸ਼ਾਰਟ ਵਗੈਰਾ ਐਡ ਕਰੀ ਜਾਵਾਂਗੇ। ਤੇ ਬਾਕੀ ਹਨਾ ਕੱਲ੍ਹ ਵਾਲਾ ਬਲੌਗ ਆਪਾਂ ਅੱਜ ਅਪਲੋਡ ਕਰਤਾ ਸੀਗਾ ਮੈਂ ਡੇਢ ਦੋ ਕੁ ਵਜੇ, ਤੇ ਕਿਉਂਕਿ ਬਣਿਆ ਪਿਆ ਸੀ ਬਲੌਗ, ਕੁਛ ਸਵੇਰੇ ਸ਼ਾਰਟ ਲੈ ਲਏ ਸੀਗੇ ਤੇ ਉਹ ਮੈਂ ਬਲੌਗ ਕਰਤਾ ਸੀਗਾ ਅਪਲੋਡ। ਤੇ ਕੁਛ ਹੁਣ ਅੱਜ ਵਾਲਾ ਬਲੌਗ ਵੀ ਆਪਾਂ ਸੱਤ ਸਾਢੇ ਸੱਤ ਅਪਲੋਡ ਕਰ ਦਾਂਗੇ। ਤੇ ਚਲੋ ਜੀ ਹੁਣ ਆਪਾਂ ਭਾਂਡੇ ਚੱਕ ਲਈਏ, ਭਾਂਡੇ ਚੱਕ ਲਈਏ ਕਿ ਭਾਂਡੇ ਮਾਂਜ ਲਈਏ, ਭਾਂਡੇ ਮਾਂਜ ਕੇ ਫਿਰ ਆਪਾਂ ਬਣਾਵਾਂਗੇ ਸਬਜ਼ੀ ਗਾਜਰਾਂ ਮਟਰ। ਤੇ ਅੱਜ ਮੈਂ ਠੀਕ ਹੈ, thank you ਨਾ ਮੇਰੀਆਂ ਭੈਣਾਂ ਬਹੁਤ ਵਿਚਾਰੀਆਂ ਨੇ ਕਿਹਾ ਵੀ ਦੀਦੀ ਦਵਾਈ ਲੈ ਲਓ, ਬਹੁਤ ਜ਼ਿਆਦਾ ਵੀ ਦਰਦ ਹਨਾ ਪੇਨ ਹੈ, ਵੀ ਦਵਾਈ ਲੈ ਲਓ। ਤੇ ਇੱਕ ਦੋ ਧੀਆਂ ਜਿਹੜੀਆਂ, ਇੱਕ ਉਹਨਾਂ ਚੋਂ ਇੱਕ ਧੀ ਨੇ ਮੈਨੂੰ ਹਨਾ ਸਪੈਸ਼ਲ ਲੌਂਗ ਦਾ ਤੇਲ ਭੇਜਿਆ, ਕਹਿੰਦੀ ਵੀ ਆਂਟੀ ਤੁਸੀਂ ਇਹ ਨਾ ਮਤਲਬ ਜਦੋਂ ਜਾੜ ਦੁਖਦੀ ਹੈ, ਦਰਦ ਕਰਦੀ ਹੈ, ਤਾਂ ਆਪਦਾ ਵੀ ਜਾੜ ਦੇ ਵਿੱਚ ਤੇਲ ਲਾ ਲਓ, ਖੰਭਾ ਲਾ ਲਓ, ਪਤਾ ਨਹੀਂ ਐਂ ਜੇ ਕੁਛ, ਤੇ ਕਹਿੰਦੇ ਵੀ ਉਹਦੇ ਨਾਲ ਦਰਦ ਬਿਲਕੁਲ ਹਟ ਜਾਂਦਾ। ਤੇ ਉਹ ਵੀ ਆਪਾਂ ਲਿਆ ਕੇ ਰੱਖਾਂਗੇ ਸਪੈਸ਼ਲ, ਕਿਉਂਕਿ ਜ਼ਰੂਰਤ ਪੈ ਜਾਂਦੀ ਜਦੋਂ ਅਚਾਨਕ ਜਾੜ ਦੁਖਣ ਲੱਗ ਜਾਂਦੀ ਹੈ ਤਾਂ ਦਰਦ ਵਾਲੀ ਗੋਲੀ ਵੀ ਕੰਮ ਨਹੀਂ ਕਰਦੀ। ਮੈਨੂੰ ਪਤਾ ਦਰਦ ਵਾਲੀਆਂ ਮੈਂ ਉਹਦੇ ਰਾਤ ਨੂੰ ਤਿੰਨ ਗੋਲੀਆਂ ਖਾ ਗਈ ਤੇ ਮੇਰੇ ਦਰਦ ਨਹੀਂ ਬੰਦ ਹੋਇਆ ਜਾੜ ਨੂੰ। ਤੇ ਕੱਲ੍ਹ ਦਾ ਮੁਰਝਾਇਆ ਪਿਆ ਸੀ ਚਿਹਰਾ, ਤੇ ਅੱਜ ਠੀਕ ਹੈ, ਥੋੜ੍ਹੀ ਜਿਹੀ ਰੌਣਕ ਹੈ ਚਿਹਰੇ ਤੇ। ਤੇ ਚਲੋ ਜੀ ਆਪਾਂ ਸਟਾਰਟਿੰਗ ਕਰਤੀ ਬਲੌਗ ਦੀ, ਨਾਲ ਦੀ ਨਾਲ ਸ਼ਾਰਟ ਹੋਰ ਆਪਾਂ ਲੈਂਦੇ ਰਵਾਂਗੇ, ਤੇ ਮਿਲਦੇ ਹਾਂ ਜੀ ਫਿਰ। ਅਸੀਂ ਤੇ ਲਓ ਜੀ ਆਪਾਂ ਲੱਗ ਗਏ ਸਬਜ਼ੀ ਚੀਰਨ, ਤੇ ਭਾਂਡੇ ਮੈਂ ਚੱਕਤੇ ਸੀ ਮਾਂਜ ਤੇ। ਤੇ ਨਾ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਤੇ ਉਹਨਾਂ ਦੇ ਨਾ ਬੇਟੇ ਦਾ ਜਨਮ ਦਿਨ ਹੈ। ਭੈਣ ਦਾ ਨਾਂ ਹੈਗਾ ਸ਼ਾਇਦ ਸੁਖਵਿੰਦਰ ਭੈਣ ਹੈ ਸ਼ਾਇਦ, ਤੇ ਉਹਨਾਂ ਦੇ ਬੇਟੇ ਦਾ ਜਨਮ ਦਿਨ ਹੈ ਸੁਖਜੋਤ, ਕੱਲ ਨੂੰ ਜਨਮ ਦਿਨ ਹੈ ਤੇ ਉਹ ਪੰਜਾਬ ਤੋਂ ਹੈ, ਪੰਜਾਬ ਤੇ ਮਲੋਟ ਤੋਂ। ਤੇ ਉਹਨਾਂ ਨੇ ਕਿਹਾ ਸੀ ਵੀ ਮੇਰੇ ਬੇਟੇ ਨੂੰ ਸੁਖਜੋਤ ਨੂੰ ਵਿਸ਼ ਕਰ ਦਿਓ, ਤੇ ਆਪਾਂ ਉਹਨਾਂ ਨੂੰ ਹਨਾ ਬੇਟੇ ਨੂੰ ਵਿਸ਼ ਕਰਦੇ ਆਂ। ਸੁਖਜੋਤ, ਹੈਪੀ ਬਰਥਡੇ ਪੁੱਤ, ਗੋਡ ਬਲੈਸ you, Waheguru ਤੈਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤਰੱਕੀਆਂ ਕਰੇ ਹਨਾ ਦਿਨ ਰਾਤ, ਤੇ ਆਪਦੇ ਮਾਂ ਮੰਮੀ ਡੈਡੀ ਦਾ ਨਾਂ ਰੋਸ਼ਨ ਕਰੇ, ਤੇ ਵਾਹਿਗੁਰੂ ਤੈਨੂੰ ਤੰਦਰੁਸਤੀਆਂ ਦੇਵੇ ਸੁਖਜੋਤ ਸੁਖਜੋਤ। ਤੇ ਲਓ ਹਨਾ ਬੇਟਾ, ਆਪਾਂ ਹੈਪੀ ਬਰਥਡੇ ਵਿਸ਼ ਕਰਤਾ, ਖੁਸ਼ ਹੋ ਜਿਓ ਹੁਣ ਤੁਸੀਂ। ਤੇ ਭੈਣ ਦਾ ਨਾ ਕਮੈਂਟ ਆਇਆ ਸੀ ਆਪਣੇ ਕੋਲੇ, ਮਲੋਟ ਤੋਂ ਹੈ ਭੈਣ, ਤੇ ਆਪਾਂ ਵਿਸ਼ ਕਰਤਾ ਹੈਪੀ ਬਰਥਡੇ, ਹੈਪੀ ਬਰਥਡੇ ਸੁਖਜੋਤ। ਤੇ ਤੇ ਖੁਸ਼ ਰਹਿ ਹਨਾ ਸਦਾ, ਤੇ ਮਾਤਾ ਪਿਤਾ ਦੀ ਇੰਨੀ ਕੁ ਜ਼ਿਆਦਾ ਸੇਵਾ ਕਰਿਆ ਕਰੋ ਬੇਟਾ, ਵੀ ਆਪਣੇ ਜਿਹੜੇ ਤੁਸੀਂ ਬੱਚੇ ਹੋ ਨਾ, ਵੀ ਤੁਹਾਡੇ ਨਾਲ ਹੀ ਅਸੀਂ ਸਾਡੀ ਜ਼ਿੰਦਗੀ ਆ ਨਾ। ਤੇ ਤੁਹਾਨੂੰ ਕਹਿ ਰਹੀ ਹਾਂ ਮੈਂ ਸੁਖਜੋਤ ਬੇਟਾ ਵੀ ਮੰਮੀ ਡੈਡੀ ਦੇ ਫੁੱਲ ਕੇਅਰ ਕਰਿਆ ਕਰੋ ਤੇ ਪਿਆਰ ਕਰਿਆ ਕਰੋ, ਨਾਲੇ ਮੰਮਾ ਨੂੰ ਨਾਲੇ ਡੈਡੀ ਨੂੰ ਰਿਸਪੈਕਟ ਕਰਿਆ ਕਰੋ ਹਨਾ, ਪਿਆਰ ਨਾਲ ਬੁਲਾਇਆ ਕਰੋ ਮੰਮਾ ਡੈਡੀ ਨੂੰ। ਤੇ ਹੈਪੀ ਬਰਥਡੇ ਸੁਖਜੋਤ ਪੁੱਤ, ਤੇ ਰੱਬ ਤੈਨੂੰ ਹਨਾ ਲੰਮੀਆਂ ਉਮਰਾਂ ਬਖਸ਼ੇ। ਤੇ ਆਪਾਂ ਲੱਗ ਗਏ ਜੀ ਸਬਜ਼ੀ ਚੀਰਨ। ਤੇ ਅਸੀਂ ਪਹਿਲਾਂ ਨਾ ਤੁਹਾਨੂੰ ਦੱਸਿਆ ਸੀ ਵੀ ਕੱਪੜੇ ਸਿਲਾਈ ਕਰਾਉਣ ਵਾਗੇ, ਤੇ ਫਿਰ ਅਸੀਂ ਨਾ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਹੁਣ ਮੈਂ ਕਿਹਾ ਮੈਂ ਦਵਾ ਦਵ ਸਬਜ਼ੀ ਚੀਰ ਲਾ, ਤੇ ਸਬਜ਼ੀ ਚੀਰ ਕੇ ਸਬਜ਼ੀ ਆਪਾਂ ਬਣਾਉਣੇ ਗਾਜਰਾਂ ਮਟਰ। ਤੇ ਬਾਕੀ ਨਾ ਕੱਲ ਜਾੜ ਨੇ ਤਾਂ ਮੇਰਾ ਦਿਨ ਰਾਤ ਹਲਾਈ ਨੇ ਜਸ਼ਨ ਕੈਮਰਾ, ਤੇ ਬਹੁਤ ਬੁਰਾ ਹਾਲ ਕਰਤਾ ਸੀ ਜਾੜ ਨੇ ਤਾਂ ਮੇਰਾ। ਮੇਰੇ ਨਾ ਮਤਲਬ ਕੱਲ ਆਏ ਸੀਗਾ, ਮੇਰੇ ਮਤਲਬ ਸਿਰ ਨਹਾਉਣ ਵਾਲਾ ਸੀਗਾ, ਤੇ ਮੈਂ ਸਿਰ ਵੀ ਨਹੀਂ ਨਹਾਈ, ਸਿਰ ਕਿੱਥੋਂ ਨਹਾਵਾਂ ਨਾ, ਮੇਰੀ ਜਾੜ ਨੂੰ ਨਾ ਮਤਲਬ ਮੈਨੂੰ ਟਿਕਣ ਹੀ ਨਹੀਂ ਦਿੱਤਾ ਜਾੜ ਨੇ। ਮੈਨੂੰ ਤਾਂ ਐਂ ਲੱਗੇ ਵੀ ਬਸ ਅੱਜ ਤਾਂ ਨਾ ਮੈਨੂੰ ਪਤਾ ਹੀ ਨਹੀਂ ਕੀ ਕੁਛ ਹੋ ਜਾਊਗਾ, ਹੁਣ ਮੈਂ ਕੀ ਕਵਾਂ ਉਹਨੂੰ, ਸਮਝ ਸਕਦੀਆਂ ਭੈਣਾਂ ਤੇ ਵੀ ਇੰਨਾ ਜ਼ਿਆਦਾ ਦਰਦ ਤੇ ਮੈਥੋਂ ਬਰਦਾਸ਼ਤ ਨਾ ਹੋਵੇ, ਦਰਦ ਝੱਲਿਆ ਨਾ ਜਾਵੇ ਜਾੜ ਦਾ। ਤੇ ਫਿਰ ਅੱਜ ਹਨਾ ਮੈਂ ਰਾਤ ਦਾ ਮੇਰੇ ਦਰਦ ਨਹੀਂ ਹੋ ਰਿਹਾ, ਰਾਤ ਸਾਰੀ ਰਾਤ ਮੈਂ ਵਧੀਆ ਸੁੱਤੀ ਰਹੀ, ਤੇ ਦਿਨੇ ਵੀ ਮੇਰੇ ਕੋਈ ਦਰਦ ਹੈ ਨਹੀਂ ਸੀਗਾ। ਤੇ ਪਰ ਨਾ ਮੈਂ ਰੈਸਟ ਕਰੀ ਕਿਉਂਕਿ ਦਰਦ ਨੇ ਮੈਨੂੰ ਬਹੁਤ ਜ਼ਿਆਦਾ ਭੰਨਤਾ ਸੀਗਾ, ਤੇ ਤੁਹਾਨੂੰ ਪਤਾ ਹੋਰ ਹੀ ਵੀਕਨੈਸ ਜੀ ਆ ਗਈ। ਤੇ ਸਲਵਾਰ ਸਿਉਣੀ ਸੀ ਮੈਂ ਲਖਵੀ ਉਹਦੀ ਪ੍ਰੀਤ ਦੀ, ਤੇ ਮੰਮੀ ਕਹਿੰਦੀ ਮੇਰਾ ਸੂਟ ਸਿਲਾਈ ਕਰਦੀ ਹੈ ਨਾ ਮੇਰੀ ਸਲਵਾਰ, ਤੇ ਮੈਂ ਕਿਹਾ ਪੁੱਤ ਜੇ ਦਰਦ ਨਾ ਹੋਇਆ, ਕਿਉਂਕਿ ਮੈਨੂੰ ਐਂ ਸੀਗਾ ਕਿ ਨਾ ਇੱਕ ਵਾਰ ਤਾਂ ਐਂ ਹੁੰਦਾ ਹੀ ਹੈ ਨਾ ਵੀ ਵੀ ਜੇ ਕਿਤੇ ਟੀਕੇ ਦਾ ਨਸ਼ਾ ਖਤਮ ਹੋ ਗਿਆ ਨਾ ਕਿਤੇ ਫੇਰ ਨਾ ਨਾਲ ਦੀ ਨਾਲ ਦਰਦ ਹੋਣ ਲੱਗ ਜੇ।
ਮੰਮੀ, ਇੱਕ ਗਾਜਰ,
ਤੇ ਪਰ ਦਰਦ ਨਹੀਂ ਹੋਇਆ ਜਮਾ ਵੀ। ਤੇ ਫਿਰ ਨਾ ਮੈਂ ਰੈਸਟ ਕਰੀ ਅੱਜ ਸਾਰਾ ਦਿਨ, ਮੈਂ ਕੁਛ ਨਹੀਂ ਕੀਤਾ, ਘਰ ਦੀ ਸਾਫ਼ ਸਫਾਈ ਕਰੀ, ਕੱਪੜੇ ਧੋਤੇ ਆ ਨਾ, ਝਾੜੂ ਪੋਚੇ ਦਾ ਕੰਮ ਕਰਿਆ, ਰੋਟੀ ਸਬਜ਼ੀ ਬਣਾਈ, ਐਂ ਤਾਂ ਚਾਹ ਪਾਣੀ ਵੀ ਬਣਾਇਆ, ਸਾਰਾ ਕੰਮ ਤਾਂ ਸਾਰਾ ਕਰਿਆ ਏ ਟੂ ਜ਼ੈਡ।
ਇੱਕ ਗਾਜਰ।
ਤੇ ਮਸ਼ੀਨ ਨਹੀਂ ਡਾਈ, ਮੈਂ ਆਖਿਆ ਨਾ ਮੈਨੂੰ ਵੀਕਨੈਸ ਆ ਗਈ ਬਹੁਤ ਜ਼ਿਆਦਾ। ਤੇ ਵੀਕਨੈਸ ਇਸ ਤਰ੍ਹਾਂ ਆ ਗਈ, ਤੁਸੀਂ ਮਜ਼ਾਕ ਨਾ ਸਮਝਿਓ ਨਾ ਵੀ ਤੂੰ ਇੰਨੀ ਹੱਟੀ ਕੱਟੀ ਐ ਤੇ ਵੀ ਐਂ ਵੀਕਨੈਸ ਕਿਵੇਂ ਆ ਗਈ। ਮੈਂ ਨਾ ਸਾਰਾ ਦਿਨ ਕੋਟੀ ਨਹੀਂ ਲਾਈ ਅੱਜ, ਤੇ ਜਰਾਬਾਂ ਨਹੀਂ ਲਾਈਆਂ, ਦੇ ਦਿੰਨੀ।
ਮੰਮੀ, ਆ ਗਾਜਰ ਦੇ ਦੇ।
ਤੇ ਜਰਾਬਾਂ ਨਹੀਂ ਲਾਈਆਂ ਸਾਰਾ ਦਿਨ ਧੁੱਪੇ ਨਾ, ਤੇ ਜਰਾਬਾਂ ਪਾ ਕੇ ਪਈ ਰਹੀ, ਫਿਰ ਵੀ ਮੈਨੂੰ ਐਂ ਨਾ ਧੁੱਪ ਨਾ ਮਹਿਸੂਸ ਹੋਵੇ ਤੇ ਅੰਦਰੋਂ ਠੰਡ ਜਿਹੀ ਲੱਗੀ ਜਾਵੇ ਮੈਨੂੰ। ਤੇ ਫਿਰ ਵੀ ਚਲੋ ਅੱਜ ਸੈੱਟ ਹੋ ਗਈ ਹਨਾ, ਕਿ ਵਾਲ ਵੂਲ ਧੋ ਲਏ ਵਧੀਆ, ਸਿਰ ਵਾਹ ਲਿਆ, ਤੇਲ ਤੂਲ ਲਾ ਲਿਆ ਵਾਲਾਂ 'ਚ ਵਧੀਆ ਹਨਾ, ਹੌਲਾ ਹੌਲਾ ਸਿਰ ਹੋ ਗਿਆ। ਤੇ ਹੁਣ ਕੱਲ੍ਹ ਨੂੰ ਆਪਾਂ ਹਨਾ ਆਪਦੇ ਜਿਵੇਂ ਜਿਵੇਂ ਹੁਣ ਕੰਮ ਜਿਹੜੇ ਕਰਨ ਵਾਲੇ ਪਏ ਆ, ਕਿਉਂਕਿ ਚਾਦਰ ਵੀ ਪੇਂਟ ਕਰਨ ਵਾਲੀ ਪਈ ਆ, ਤੁਹਾਨੂੰ ਪਤਾ ਉਹ ਵੀ ਕਰਾਂਗੇ, ਕਿਉਂਕਿ ਛਾਪਾਂਗੇ ਇੱਕ ਦਿਨ। ਪਹਿਲਾਂ ਤਾਂ ਪ੍ਰੀਤ ਦੀ ਸਲਵਾਰ ਰੈਡੀ ਕਰਕੇ ਨਾ ਬਿਲਕੁਲ, ਤੇ ਇਹਨੂੰ ਪ੍ਰੀਤ ਨੂੰ ਨਵੇਂ ਸੂਟ ਦਾ ਚਾਅ, ਇੱਕ ਦੋ ਦਿਨ ਤਾਂ ਪਾਊਗੀ, ਫਿਰ ਦੇਖੋ ਇਹ ਤੋਂ ਬਾਅਦ ਪਾਊਗੀ ਕਿ ਨਹੀਂ। ਤੇ ਆਪਾਂ ਕੱਲ੍ਹ ਨੂੰ ਰੈਡੀ ਕਰਾਂਗੇ ਸਲਵਾਰ। ਤੇ ਨਾਲੇ ਪ੍ਰੀਤ ਦਾ ਜੈਂਪਰ ਜਿਹੜਾ ਲਖਵੀਰ ਨੇ ਸਿਉਂਤਾ ਉਹ ਤਰਪਾਈ ਕਰਨ ਵਾਲਾ ਪਿਆ, ਉਹ ਵੀ ਤਰਪਾਈ ਕਰਾਂਗੇ। ਫਿਰ ਆਪਾਂ ਇਹ ਤੋਂ ਬਾਅਦ ਚਾਦਰ ਪੇਂਟ ਕਰਾਂਗੇ, ਕਿਉਂਕਿ ਫਿਰ ਜਸ਼ਨ ਦੀ ਤੇ ਚਾਦਰ ਪੇਂਟ ਹੋ ਗਈ ਤੇ ਪ੍ਰੀਤ ਦੀ ਰਹੇਗੀ ਪਰਪਲ, ਉਹ 'ਤੇ ਵੀ ਦੇਖਾਂਗੇ ਕਿਹੜੇ ਕਿਹੜੇ ਰੰਗ ਮੈਚ ਕਰਨਗੇ। ਕਲਰ ਤਾਂ ਮੈਂ ਕਾਫੀ ਲਿਆ ਰੱਖੇ ਦੁਬਾਰੇ, ਇਹ ਤੋਂ ਬਾਅਦ ਅਸੀਂ ਹੋਰ ਲਿਆਏ ਸੀਗੇ ਜਮੈਟਰੀ ਜੀ ਇੱਕ ਕਲਰਾਂ ਵਾਲੀ। ਤੇ ਬਸ ਫੇਰ ਆਪਾਂ ਇਹ ਤੋਂ ਬਾਅਦ ਇੱਕ ਦਿਨ 'ਚ ਛਾਪ ਲਾਂਗੇ ਚਾਦਰ, ਛਾਪ ਕੇ ਤੇ ਇੱਕ ਦਿਨ 'ਚ ਸਿਰਹਾਣੇ ਕਰਕੇ ਤੇ ਫਟਾਫਟ ਨਿਬੇੜ ਦਾਂਗੇ ਚਾਦਰ ਉਹ ਵੀ, ਤੇ ਸਾਂਭ ਦਾਂਗੇ ਨਾ, ਪੇਟੀ 'ਚ ਰੱਖ ਦਾਂਗੇ ਥੋੜ੍ਹਾ ਥੋੜ੍ਹਾ ਕਰਕੇ, ਕੁੜੀਆਂ ਦਾ ਦਾਜ ਕਰਕੇ ਤਿਆਰ। ਤੇ ਬਸ ਆਹੀ ਗੱਲਾਂ ਬਾਤਾਂ ਜੀ। ਤੇ ਹੁਣ ਬਸ ਮੈਂ ਹੁਣ ਬਣਾ ਦੇਣੀ ਹੈ ਸਬਜ਼ੀ, ਗੈਸ 'ਤੇ ਬਣਾਉਣੀ ਹੈ।
ਮੰਮੀ ਅੱਜ ਤੂੰ ਆ ਆਇਆ ਵਾਲਾ ਪਾਸਾ ਹੈ ਨਹੀਂ, ਤੂੰ ਆ ਇਹਦੇ ਵਿੱਚ ਸਿੱਟੇ ਸੀ ਨਾ ਪੱਥਰ ਵਿੱਚ, ਮੇਰੇ ਕੋਲੇ ਆ ਗਿਆ।
ਹਾਂ ਪੁੱਤ। ਹੂੰ ਹਾਂ। ਤੇ ਬਸ ਹੁਣ ਮੈਂ ਸਬਜ਼ੀ ਬਣਾ ਦੇਣੀ, ਇੱਕ ਸਾਈਡ ਦੁੱਧ ਗਰਮ ਧਰ ਦੂੰਗੀ, ਫਟਾਫਟ ਰੋਟੀ ਸਬਜ਼ੀ ਬਣ ਜੂਗੀ ਹਨਾ। ਤੇ ਮੈਂ ਕਹਿੰਦੀ ਹਾਂ ਵੀ ਕਿਸੇ ਬੰਦੇ ਦਾ ਕੁਛ ਵੀ ਨਾ ਦੁਖੇ, ਬਸ ਸਾਰੇ ਹਨਾ ਭੈਣ ਭਰਾ ਸਾਰੇ ਤੰਦਰੁਸਤ ਰਹਿਣ। ਕਹਿੰਦੇ ਹੁੰਦੇ ਇੱਕ ਦਰਦ ਹੋਇਆ, ਪਥਰੀ ਦਾ ਹੋਇਆ ਤੇ ਇਹਦਾ ਹੋਇਆ, ਜਾੜ ਦਾ ਹੋਇਆ, ਬਿਲਕੁਲ ਅੰਦਰੋਂ ਤੋੜ ਦਿੰਦੇ ਇਹ ਦਰਦ ਬਹੁਤ ਜ਼ਿਆਦਾ, ਇੰਨਾ ਕੁ ਜ਼ਿਆਦਾ ਬਹੁਤ ਬਰਦਾਸ਼ਤ ਕਰਨਾ ਦਰਦ ਔਖਾ ਹੈ, ਇੱਕ ਪਥਰੀ ਦਾ, ਇੱਕ ਜਾੜ ਦਾ, ਤੇ ਹੋਰ ਹੀ ਅੱਧ ਮਰਿਆ ਵਾਂਗੂ ਹੋ ਜਾਂਦਾ ਬੰਦਾ। ਮੈਂ ਤਾਂ ਧੰਨਵਾਦ ਕਰਦੀ ਹਾਂ ਉਹਦਾ ਹਨਾ ਅੰਕਲ ਦਾ, ਜਿਉਂਦਾ ਵਸਦਾ ਰਵੇ। ਮੈਂ ਕਿਹਾ ਜਿਹਨੇ ਇੰਨਾ ਵਧੀਆ ਇੰਜੈਕਸ਼ਨ ਲਾਇਆ ਹਨਾ, ਤੇ ਉਹਦੇ ਨਾਲ ਨਾਲੇ ਦਾ ਰੇਸ਼ਾ ਸੁੱਕ ਗਿਆ, ਨਾਲੇ ਦਰਦ ਬਿਲਕੁਲ ਨਹੀਂ ਹੋ ਰਿਹਾ ਮੇਰੇ ਕੱਲ੍ਹ ਦਾ, ਤੇ ਮਾੜੀ ਜਾਨ ਜੀ ਸੌਖੀ ਹੋਈ ਹੈ। ਤੇ ਅੱਜ ਆਪਾਂ ਵਧੀਆ ਠੀਕ ਹੈ। ਵੈਸੇ ਤਾਂ ਆਪਾਂ ਕੋਈ ਇਹੋ ਜਿਹੀ ਗੱਲ ਨਹੀਂ, ਜੇ ਰਾਤ ਵੀ ਮੇਰੇ ਦਰਦ ਹੋ ਰਿਹਾ ਸੀ ਫਿਰ ਵੀ ਮੈਂ ਜਵਾਕਾਂ ਨੂੰ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਜ਼ਰੂਰ ਖਵਾਏ ਹਨਾ, ਕਿਉਂਕਿ ਜਦੋਂ ਮੈਂ ਇਹਨਾਂ ਨੂੰ ਕਹਿ ਤਾ ਸਵੇਰੇ, ਤਾਂ ਮੈਂ ਇਹਨਾਂ ਨੂੰ ਕਹਿ ਤਾ ਵੀ ਮੈਂ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਦਊਂ ਸ਼ਾਮ ਨੂੰ। ਜਦੋਂ ਮੇਰੀ ਜਾੜ 'ਚ ਦਰਦ ਹੋਣ ਲੱਗ ਗਿਆ, ਫਿਰ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਪੁੱਤ ਮੈਥੋਂ ਤਾਂ ਲੱਗਦਾ ਨਹੀਂ ਵੀ ਬਣਨਗੇ ਮੂਲੀਆਂ ਵਾਲੇ ਪਰੌਂਠੇ। ਫਿਰ ਇਹ ਕਹਿੰਦੇ, ਇਹਨਾਂ ਨੇ ਢਿੱਲਾ ਜਿਹਾ ਮੂੰਹ ਕਰ ਲਿਆ ਪ੍ਰੀਤ ਨੇ ਨਾਲੇ ਜਸ਼ਨ ਨੇ। ਫਿਰ ਮੈਂ ਸੋਚਿਆ, ਮੈਂ ਕਿਹਾ ਜਵਾਕੜੀਆਂ ਹੌਂਕਾ ਲੈਣਗੀਆਂ। ਫਿਰ ਹਿੰਮਤ ਕਰੀ, ਹਿੰਮਤ ਕਰਕੇ ਬਣਾ ਕੇ ਖਵਾਤੇ ਸੀ ਇਹਨਾਂ ਨੂੰ ਪਰੌਂਠੇ ਮੈਂ। ਤੇ ਕਿਉਂਕਿ ਬੱਚਿਆਂ ਨੂੰ ਜੀ ਐਂ ਹੁੰਦਾ ਨਾ, ਖਾਣ ਪੀਣ ਦਾ ਹੀ ਹੁੰਦਾ ਵੀ ਰੋਟੀ ਸਬਜ਼ੀ ਚੰਗੀ ਹੋਵੇ। ਤੇ ਬਾਕੀ ਕੁਛ ਜਦੋਂ ਆਦਤ ਬਣੀ ਹੁੰਦੀ ਹੈ ਬੱਚੇ ਨੂੰ ਹਨਾ, ਫਿਰ ਹੋ ਹੀ ਜਾਂਦਾ। ਜਦੋਂ ਆਪਾਂ ਇੱਕ ਵਾਰੀ ਮਾਂ ਇੱਕ ਹੰਗੂਰਾ ਭਰਦੇ ਬੱਚਿਆਂ ਵਾਸਤੇ ਵੀ ਤੁਹਾਨੂੰ ਅੱਜ ਆਹ ਚੀਜ਼ ਬਣਾ ਕੇ ਦੇਵਾਂਗੇ, ਤਾਂ ਪੱਕੇ ਹੋ ਜਾਂਦੇ ਬੱਚੇ ਉਸੇ ਗੱਲ ਤੇ। ਤੇ ਚਲੋ ਜੀ, ਵੀਡੀਓ ਆਈ ਗੱਲਾਂ 'ਚ ਹੀ ਲੌਂਗ ਹੋ ਜੂਗੀ ਤੇ ਆਪਾਂ ਸਬਜ਼ੀ ਚੀਰ ਲਈਏ ਫਟਾਫਟ। ਲਓ ਜੀ, ਸਬਜ਼ੀ ਚੀਰਨ ਤੋਂ ਬਾਅਦ ਹੁਣ ਆਪਾਂ ਇੱਕ ਸਾਈਡ ਦੁੱਧ ਗਰਮ ਕਰੀ ਜਾਂਦੇ ਹਾਂ ਤੇ ਦੁੱਧ ਗਰਮ ਹੋਈ ਜਾਂਦਾ, ਤੇ ਮੈਂ ਕਿਹਾ ਚੱਲ ਸਬਜ਼ੀ ਬਣਾਈ ਲੈਂਦੇ ਪਹਿਲਾਂ, ਸਬਜ਼ੀ ਨਾਲ ਦੀ ਨਾਲ ਰਿੱਝ ਜੂਗੀ। ਫਿਰ ਉਹਨਾਂ ਨੇ ਇਸ ਗੱਲ ਕਰਕੇ ਐਂ ਬਿਮਾਰ ਹੋਣ ਕਰਕੇ ਵੀ ਜਵਾਕਾਂ ਦੀ ਵੀ ਇੰਨੀ ਕੇਅਰ ਨਹੀਂ ਹੋਈ ਵਿਚਾਰਿਆਂ ਦੀ। ਤੇ ਸਵੇਰੇ ਮੈਂ ਰੋਟੀ ਬਣਾਉਣ ਲੱਗ ਗਈ ਸੀ ਜਸ਼ਨ ਦੀ, ਤੇ ਪ੍ਰੀਤ ਨੇ ਫਿਰ ਜਸ਼ਨ ਦਾ ਸਿਰ ਵਾਹਿਆ, ਕਿਉਂਕਿ ਆਪ ਹੀ ਜਦੋਂ ਉਹ ਹੋ ਜਾਂਦਾ। ਕਹਿੰਦੀ ਪ੍ਰੀਤ ਕਹਿੰਦੀ ਮੰਮੀ ਚੱਲ ਨਹੀਂ ਸਿਰ ਵਹਿੰਦਾ ਤੇ ਚੱਲ ਮੈਂ ਵਾਹ ਦਿੰਦੀ ਹਾਂ, ਚੱਲ ਕਹਿੰਦੀ ਤੂੰ ਖਾਣਾ ਬਣਾ ਦੇ ਪਰੌਂਠੇ ਜਸ਼ਨ ਦੇ। ਤੇ ਵਿਚਾਰੇ ਨੇ ਪ੍ਰੀਤ ਨੇ ਜਸ਼ਨ ਦਾ ਸਿਰ ਵਾਹਤਾ। ਬੀਬੀ ਤੋਂ ਬਹਾਉਂਦੀਆਂ ਨਹੀਂ, ਨਹੀਂ ਤਾਂ ਬੀਬੀ ਵਾਹ ਦੇ, ਪਸੰਦ ਨਹੀਂ ਕਰਦੀਆਂ। ਤੇ ਐਂ ਕਰਕੇ ਬਸ ਨਾ ਜਵਾਕਾਂ ਦੀ ਵੀ ਵਿਚਾਰਿਆਂ ਦੀ ਕੇਅਰ ਨਹੀਂ ਹੋਈ, ਬਸ ਐਂ ਹੁੰਦਾ ਨਾ ਜਦੋਂ ਬਿਮਾਰ ਹੋ ਜਾਂਦੇ।
ਮੰਮਾ।
ਹਾਂ ਪੁੱਤ, ਨਹੀਂ ਨਿਕਲਦਾ। ਕੈਮਰਾਮੈਨ ਆਪਣਾ ਪ੍ਰੀਤ ਹੈ। ਤੇ ਅੱਜ ਤਾਂ ਐਂ ਲੱਗਦਾ ਪ੍ਰੀਤ ਵੀ ਦਰਦ ਜਿਹਾ ਹੁਣ ਹਟ ਗਿਆ ਜਾੜ ਚ, ਤੇ ਰੋਟੀ ਪਾਣੀ ਖਾ ਕੇ ਤੇ ਐਂ ਬਾਹਲੀ ਸੋਹਣੀ ਨੀਂਦ ਆਊ। ਰਾਤ ਭਾਈ ਜਾੜ ਦੀ ਗੱਲ ਸੁਣਾਵਾਂ, ਅੱਜ ਮੇਰੀ ਹਾਸੀ ਨਿਕਲੀ ਜਾਂਦੀ ਹੈ। ਮੇਰੀ ਤੋਤੇ ਉੱਡੇ ਪਏ ਸੀਗੇ ਇੰਨੀ ਜ਼ਿਆਦਾ, ਮੈਂ ਰੋਣ ਨੂੰ ਤਿਆਰ ਪਰੌਂਠਿਆਂ ਨੂੰ ਨਾ। ਭਾਈ ਸੱਚ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਆਖੋਗੇ ਰਮਨ ਹਰੇਕ ਗੱਲ ਦੱਸ ਦਿੰਦੀ ਹੈ। ਆਏ ਕੱਦੂਕਸ ਕਰਕੇ ਮੂਲੀਆਂ ਰੱਖ ਰੱਖੀਆਂ, ਲੂਣ ਮਿਰਚ ਪਾ, ਤੇ ਮੇਰੀ ਜਾੜ ਦਰਦ ਕਰੇ ਤੇ ਮੈਨੂੰ ਐਂ ਲੱਗੀ ਜਾਵੇ ਵੀ ਪਰੌਂਠੇ ਬਣਾਉਣੇ ਪੈਣਗੇ ਅੱਜ। ਮੈਂ ਕਿਹਾ ਵੀ ਜਦੋਂ ਆਪਦੇ ਚਿੱਤ ਠੀਕ ਨਹੀਂ ਬੰਦੇ ਦਾ।
ਆ ਜਦੋਂ ਸਾਨੂੰ ਬੁਲਾਉਣ ਆਈ ਸੀ, ਪੁੱਤ ਵੀਡੀਓ ਬਣਾ ਦੋ, ਉਹ ਐ ਲੱਗਾ ਕਿ ਰੋਏਂਗੀ, ਬਸ ਰੋਏਂਗੀ।
ਇਹ ਰੋਣ ਵਾਲੀ ਇੰਨਾ ਜ਼ਿਆਦਾ ਦਰਦ ਸੀਗਾ ਤੇ ਮੈਂ ਉਹਨੂੰ ਨਾ ਐਂ ਦੇਖ ਦੇਖ ਕੇ ਵੀ ਹਜੇ ਪਰੌਂਠੇ ਬਣਾਉਣੇ ਆ, ਪਰੌਂਠੇ ਬਣਾਉਂਗੀ ਤਾਂ ਹਨਾ, ਇੱਕ ਤਾਂ ਚਲੋ ਐਂ ਹੁੰਦਾ ਵੀ ਰੋਟੀ ਪਾਣੀ ਖਾ ਕੇ ਬੰਦਾ ਆਰਾਮਦਾਰੀ ਨਾਲ ਪੈ ਜਾਊਗਾ। ਮੈਂ ਕਿਹਾ ਵੀ ਪਰੌਂਠੇ ਵੀ ਬਣਾ ਦੂੰ, ਜਵਾਕ ਵੀ ਖਾ ਲੈਣਗੇ, ਆਪਣੇ ਤਾਂ ਫਿਰ ਵੀ ਤੈਨੂੰ ਵੀ ਔਖੀ ਹੋਈ ਜਾਏਗੀ ਤੂੰ ਬਿਸਤਰੇ 'ਚ ਪੈ ਕੇ ਵੀ ਵੀ ਦਰਦ ਹੋਈ ਜਾਊਗਾ। ਤੇ ਇੰਨੀ ਹਾਸੀ ਆਉਂਦੀ ਹੈ। ਤੇ ਅੱਜ ਹੁਣ ਮੈਨੂੰ ਐਂ ਲੱਗੀ ਜਾਂਦਾ ਹਨਾ ਵੀ ਮੈਂ ਠੀਕ ਹੈ, ਦਰਦ ਵਗੈਰਾ ਨਹੀਂ ਹੁੰਦਾ, ਜਾੜ ਮੇਰੀ ਸੈੱਟ ਹੈ। ਤੇ ਅੱਜ ਐਂ ਲੱਗਦਾ ਤਾਂ ਫਟਾਫਟ ਰੋਟੀ ਬਣਾ ਕੇ ਤੇ ਆਰਾਮਦਾਰੀ ਨਾਲ ਹਨਾ ਬਿਸਤਰੇ 'ਚ ਨਿੱਕੀ ਨਿੱਕੀ ਹੋ ਕੇ ਜੇ ਪੈ ਜਾਈਏ, ਐਂ ਜੇ ਲੱਗੀ ਜਾਂਦਾ ਵਧੀਆ ਵੀ ਛੇਤੀ ਸਬਜ਼ੀ ਬਣਾ ਲਾਂ ਮੈਂ, ਸਬਜ਼ੀ ਬਣਾ ਕੇ ਤੇ ਰੈਸਟ ਕਰ ਲਾਂ ਹਨਾ, ਵਧੀਆ ਸਕੂਨ ਦੀ ਨੀਂਦ ਜੀ ਆਊਗੀ ਐਂ ਲੱਗਦਾ ਹਨਾ।
ਤੇ ਇਹੋ ਜਿਹੇ ਕੰਮ ਹੈ ਮੇਰੇ ਤਾਂ। ਅੱਜ ਮੈਂ ਹੱਸੀ ਨਹੀਂ, ਕੱਲ ਮੈਂ ਰੋਣ ਨੂੰ ਜਮਾਂ ਤਿਆਰ ਸੀ। ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਵੀਡੀਓ 'ਚ, ਮੈਂ ਕਿਹਾ ਵੀ ਹਨਾ ਵੀ ਐਂ ਹੋ ਜਾਂਦਾ ਵੀ ਰੋਣ ਧੋਣ ਵਾਲੀ ਚੀਜ਼ ਕਿੰਨੀ ਕੁ ਬੰਦਾ ਹਨਾ ਐ ਭੈੜਾ ਲੱਗਦਾ ਵੀ ਜ਼ਿੰਦਗੀ 'ਚ ਸਾਰਿਆਂ ਦੇ ਦੁੱਖ ਹੈਗੇ ਆ ਨਾ, ਸੌਖਾ ਕੌਣ ਅੱਜ ਦੇ ਟਾਈਮ 'ਚ? ਕੋਈ ਨਹੀਂ ਸੌਖਾ ਹੈਗਾ। ਬਸ ਇੱਕ ਵਹਿਮ ਹੀ ਸੌਖਾ ਹੁੰਦਾ, ਆਪਾਂ ਨੂੰ ਵਹਿਮ ਹੋ ਜਾਂਦਾ ਕੋਈ ਨਾ ਕੋਈ ਕਿਵੇਂ ਨਾ ਕਿਵੇਂ ਕਿਸੇ ਨੂੰ ਦੁੱਖ ਤਕਲੀਫ ਸਾਰਿਆਂ ਨੂੰ ਹੈਗੀ ਹੈ। ਤੇ ਇਹੋ ਜਿਹੀ ਹੋਈ ਭਾਈ ਕੱਲ੍ਹ ਤਾਂ। ਹੋਰ ਕੱਲ੍ਹ ਤਾਂ ਮੈਂ ਐਂ ਪਏ ਕੱਦੂਕਸ ਕਰੀਆਂ ਮੂਲੀਆਂ ਤੇ ਮੈਨੂੰ ਹਾਸੀ ਆਈ ਜਾਂਦੀ ਹੈ ਵੀ ਮੈਨੂੰ ਐਂ ਲੱਗੇ ਵੀ ਮੈਨੂੰ ਬਣਾਉਣਗਾ ਪੈਣਗਾ, ਬਣਾਉਂਗੀ, ਹਾਏ ਮੈਂ ਕਿਵੇਂ ਬਣਾਉਂਗੀ, ਜਾੜ ਮੇਰੀ ਇੰਨੀ ਦੁਖੀ ਜਾਂਦੀ ਹੈ। ਤੇ ਬਸ ਜੇ ਹੀ ਗੱਲਾਂ ਬਾਤਾਂ ਹਨਾ, ਤਾਂ ਅੱਜ ਚਿੱਤ ਵਧੀਆ ਕਰੜਾ ਜਿਹਾ ਤੇ ਹੌਸਲੇ ਜਿਹਾ, ਤਾਂ ਨੂੰ ਗੱਲਾਂ ਸੁਣਾਈ ਨਹੀਂ, ਨਹੀਂ ਤਾਂ ਕਿੱਥੇ ਹੱਸ, ਕਿੰਨੇ ਦਿਨ ਹੋ ਗਏ ਹੱਸ ਕੇ ਨਹੀਂ ਦੇਖਿਆ ਮੈਂ। ਤੇ ਇਹੋ ਜਿਹੇ ਕੰਮ ਹੈ ਮੇਰੇ ਤਾਂ। ਤੇ ਚਲੋ ਜੀ, ਹੁਣ ਆਪਣੀ ਸਬਜ਼ੀ ਬਣ ਜਾਣ ਦੇ ਤੇ ਮੈਂ ਦੁੱਧ ਪੁਣ ਕੇ ਤੇ ਸਾਂਭਿਆ ਵਾਂ। ਤੇ ਬੀਬੀ ਤੁਸੀਂ ਆਖੋਗੇ ਅੱਜ ਵੀਡੀਓ 'ਚ ਨਹੀਂ, ਬੀਬੀ ਪਈ ਹੈ ਬਿਸਤਰੇ 'ਚ ਤੇ ਬਿਸਤਰਾ ਵਿਛਾ ਰੱਖਿਆ ਤੇ ਪੈ ਗਈ। ਤੇ ਬਸ ਜਦੋਂ ਰੋਟੀ ਬਣ ਗਈ ਬੋਲ ਮਾਰ ਦਾਂਗੇ, ਉਦੋਂ ਖਾ ਲੂਗੀ।
ਨਾ ਚਿਰ ਅੱਕ ਗਈ ਖੜੀ ਖੜੀ, ਫਿਰ ਮੈਂ ਅੰਦਰ ਆ ਗਈ, ਫੇਰ ਫਿਰ ਜਾ ਕੇ ਖੜ ਗਈ, ਮੈਂ ਕਿਹਾ ਕੋਈ ਤਾਂ ਟੱਕਰੂ ਗਈ।
ਅੱਛਾ। ਲਓ ਜੀ, ਬੀਬੀ ਤਾਂ ਪੈ ਗਈ ਆਪਣੀ ਰੋਟੀ ਖਾ ਕੇ।
ਹੋਰ।
ਦਵਾਈ ਲੈ ਲਈ?
ਦਵਾਈ ਲਊਂਗੀ ਹਜੇ, ਹਾਂ ਪਿਆ ਪਾਣੀ।
ਤੌਲ ਕੇ ਕਾਹਤੋਂ ਰੱਖਦੀ ਬੀਬੀ ਸਰਾਣੇ ਕਿ ਸੈਟਾ?
ਤੌਲੀਆ ਹੀ ਮੈਂ ਸਿਰ ਤੇ ਲੈਣੀ ਹੁੰਦੀ ਆ, ਸਿਰ ਠਰ ਜਾਂਦਾ ਸੌਲ ਨਾਲ, ਨਿੱਘਾ ਹੋ ਜਾਂਦਾ।
ਅੱਛਾ ਕਿ ਤੇ ਸਕਾਪ ਹੈ ਨੀ ਤੇਰੇ ਕੋਲ? ਪੱਛਮ ਵਾਲਾ ਉਹੀ ਚੜਾ ਲਿਆ ਕਰ।
ਪਛਮ ਵਾਲਾ ਹੈ ਨਹੀਂ, ਦੂਜਾ ਹੈਗਾ ਉਹ, ਬਸ ਧੋਣ ਦੀ ਘੋਲ ਹੈ।
ਤੇ ਰਜਾਈ ਵੀ ਠੰਡੀ ਹੈ ਕੁਛ ਹਨਾ।
ਹੋਰ ਸਵੇਰੇ ਕੱਢੂੰਗੀ ਸਾਲ ਜਿਹਾ ਇਹ ਦੂਜਾ। ਇਹ ਰਾਤ ਨੂੰ ਨਾ ਹਜੇ ਫਿਰ ਉੱਠਦੀ ਇੱਕ ਦੋ ਵਾਰ, ਐਂ ਕਰਕੇ ਲੈ ਲੈਣੀ ਇਹਨੂੰ ਮੈਂ ਤੇ ਐਂ ਐਂ ਬਸ ਐਂ ਸਿਰ ਨਿੱਘਾ ਹੋ ਜਾਂਦਾ ਗਾ।
ਹੂੰ ਨਿੱਘਾ ਹੋ ਜਾਂਦਾ, ਗਰਮ ਹੈ। ਹੂੰ ਹੂੰ ਗਰਮ ਹੈ ਇਹ।
ਹੂੰ।
ਤੇ ਲਓ ਜੀ, ਮੇਰੇ ਵੀ ਪਏ ਆ ਬਰਤਨ ਚੱਕਣ ਵਾਲੇ, ਹੋਰ ਭਾਂਡੇ ਪਏ ਆ ਮੇਰੇ ਮਾਂਜਣ ਵਾਲੇ, ਭਾਂਡੇ ਮਾਂਜਦੇ ਰੋਟੀ ਵਾਲੇ।
ਹਾਂ। ਹੋਰ ਚੱਲ
ਤੇ ਬੱਲਬ ਖਰਾਬ ਸੀ ਕੱਲ, ਇੱਥੇ ਬੀਬੀ ਨੇ ਕਿਸੇ ਤੋਂ ਚੜਵਾਇਆ। ਮੈਨੂੰ ਐ ਸੀ, ਮੈਂ ਕਿਹਾ ਮੈਂ ਡਿੱਗ ਪਊਂਗੀ ਬੀਬੀ, ਪ੍ਰੈਸ ਵਾਲਾ ਮੇਜ਼ ਨਾ ਟੁੱਟ ਜੇ।
ਫਿਰ ਆਏ ਨਾ ਕਈ ਵਾਰ ਦਵਾਈ ਦੀ ਗੋਲੀ ਲੈਣੀ ਪੈਂਦੀ।
ਆਹ ਸੀ ਜੀ ਪ੍ਰੀਤ ਦਾ ਸੂਟ, ਸਿਲਾਈ ਕਰਕੇ ਲਖਵੀਰ ਨੇ ਭੇਜਤਾ, ਫੁੱਲ ਬਾਜੂ ਕਰਵਾਏ ਆ ਪ੍ਰੀਤ ਨੇ।
ਹੋਰ ਮੈਂ ਕਿਹਾ ਚੱਲ
ਸੂਟ ਵੈਸੇ ਸੋਹਣਾ, ਗਲੇ ਦੀ ਕਢਾਈ ਵਧੀਆ ਹੈ। ਸਾਡਾ ਮੇਰਾ ਤੇ ਲਖਵੀਰ ਦਾ ਸੇਮ ਹੈ, ਇੱਕੋ ਜੇ।
ਜਾ
ਤੇ ਤਰਪਾਈ ਰਹਿੰਦੀ, ਕੱਲ ਨੂੰ ਕਰਾਂਗੇ ਆਪਾਂ।
ਯਾਦ ਰੱਖੀ ਨਾ ਉਹਨੇ, ਉਹ ਇਹ ਸਾਲ ਦੀ ਗਰੰਟੀ ਵਾਲਾ ਹੈ।
ਬੱਲਬ ਕੋਈ ਨਹੀਂ, ਸਾਂਭ ਦਾਂਗੇ ਡੱਬਾ।
ਹਾਂ। ਹਾਂ, ਡੱਬਾ ਸਾਂਭ ਦੀ ਚੰਗੀ ਤਰ੍ਹਾਂ।
ਤੇ ਰੰਗ ਸਾਫ ਹੈ ਨਾ ਪ੍ਰੀਤ ਦੇ, ਸੋਹਣਾ ਲੱਗੂ। ਕੋਈ ਨਹੀਂ, ਮੈਂ ਰੱਖ ਦੂੰ, ਅਲਮਾਰੀ 'ਚ ਰੱਖ ਦੇਣੀ ਹੈ।
ਲਿਖਿਆ ਹੀ ਨਹੀਂ ਇਹ ਤੇ ਤਾਂ ਬਲਬ ਤੇ ਲਿਖਿਆ।
ਹੂੰ ਇਹਦੇ ਤਾਂ ਰੰਗ ਨਹੀਂ ਮੈਚ ਕਰ ਜੂਗਾ ਸੂਟ ਪ੍ਰੀਤ ਦੇ ਤਾਂ। ਤੇ ਕੱਲ ਨੂੰ ਕਰਦੀ ਹਾਂ ਸਲਵਾਰ ਐਡੀ ਜਵਾਕੜੀ ਦੀ, ਪਾ ਲਿਆ ਕਰੂਗੀ। ਕਢਾਈ ਬਹੁਤ ਸੋਹਣੀ ਹੈ।
ਗਿਆਰ੍ਹਵੇਂ ਮਹੀਨੇ ਚ ਲਿਆਂਦਾ ਹੈ ਨਾ।
ਹਾਂ। ਤੇ ਚਲੋ ਜੀ, ਬਸ ਮੈਂ ਬਰਤਨ ਵਗੈਰਾ ਚੱਕ ਦਿੰਦੀ ਹਾਂ ਹੁਣ ਫਟਾਫਟ। ਤੇ ਹੋਰ ਆਪਣਾ ਕੰਮ ਸਾਰਾ ਨਿਬੜਿਆ, ਪ੍ਰੀਤ ਵੀ ਨਾਲ ਹੀ ਸੀਗੀ। ਤੇ ਜਸ਼ਨਾ ਨੀ ਨਹਾਤਾ ਅੱਜ, ਸਵੇਰੇ ਨਹਾ ਕੇ ਗਿਆ ਸੀਗਾ। ਸ਼ਾਮ ਨੂੰ ਕਹਿੰਦੀ ਮੰਮੀ ਠੰਡ ਲੱਗਦੀ ਹੈ।
ਕੁਛ ਨਹੀਂ ਹੁੰਦਾ, ਠੰਡ ਹੈ। ਠੰਡ ਹੈ, ਉਹ ਕਿਹੜਾ ਰੇਤੇ ਚ ਲਿਬੜਦੀਆਂ।
ਫੇਰ ਵੀ ਬਸ ਇਹਨਾਂ ਨੂੰ ਆਇਆ ਹੁੰਦਾ ਵੀ ਸ਼ਾਮ ਨੂੰ ਕੱਪੜੇ ਚੇਂਜ ਕਰਕੇ ਬੱਗੇ ਅਲਕਤ ਵਾਲੀ ਮੰਨਦੀਆਂ ਇਹ ਚੀਜ਼ ਦੀ। ਤੇ ਪ੍ਰੀਤ ਤਾਂ ਬਸ ਜਦੋਂ ਰੋਟੀ ਖਾ ਕੇ ਤੋਂ ਬਾਅਦ ਨਹਾ ਕੇ ਫੇਰ ਪੈਂਦੀ ਹੈ ਕੱਪੜੇ ਚੇਂਜ ਕਰਕੇ, ਤੇ ਤਾਂ ਕਰਕੇ ਬਸ ਉਵੇਂ ਆਦਤ ਬਣੀ ਹੈ ਛੋਟੇ ਹੁੰਦਿਆਂ ਤੋਂ, ਉਹੀ ਚੱਲੀ ਜਾਂਦੀ ਆਦਤ ਇਹਨਾਂ ਦੀ। ਤੇ
ਇਹ ਜਦੋਂ ਸੌਂ ਜਾਂਦੀਆਂ ਨਾ ਉਦੋਂ ਪੱਖਾ ਬੰਦ ਕਰ ਦਿਆ ਕਰ।
ਮੈਂ ਆਪ ਸੌਂ ਜਾਂਦੀ ਇਹਨਾਂ ਤੋਂ ਪਹਿਲਾਂ ਹੀ।
ਹੋਰ ਹੁਣ ਪੱਖਾ ਜਿਹਾ ਛੱਡ ਲੈਂਦੀਆਂ, ਰੁੱਤ ਤਾਂ ਹੈ ਨਹੀਂ ਛੱਡਣ ਦੀ, ਬਿਮਾਰ ਹੋ ਜਾਣਗੀਆਂ, ਠੰਡ ਲੱਗ ਗਈ।
ਤੇ ਹੂੰ ਹੂੰ ਤੇਜ਼ ਵਾਲਾ ਹੁੰਦਾ ਪੱਖਾ। ਤੇ ਬਾਕੀ ਜੀ ਹਨਾ, ਅੱਜ ਚਲੋ ਜਿੰਨਾ ਵੀ ਬਲੌਗ ਬਣ ਗਿਆ ਆਪਾਂ ਅਪਲੋਡ ਜ਼ਰੂਰ ਕਰਾਂਗੇ ਹਨਾ। ਤੇ ਕਿਉਂਕਿ ਪ੍ਰਵੀਨ ਭੈਣ ਨੇ ਕਿਹਾ ਵੀ ਹਨਾ ਭੈਣੇ ਵੀ ਬਲੌਗ ਤੂੰ ਜ਼ਰੂਰ ਅਪਲੋਡ ਕਰਿਆ ਕਰ, ਕਿਉਂਕਿ ਜੋ ਧੀਆਂ ਵਾਸਤੇ ਕੁਝ ਸੋਚ ਰੱਖਿਆ ਹਨਾ, ਸੁਪਨੇ ਤਾਂ ਫੇਰ ਹੀ ਪੂਰੇ ਹੋਣਗੇ ਜੇ ਬਲੌਗ ਪਾਏਂਗੀ ਤਾਂ ਹਨਾ। ਮੈਂ ਉਹਨਾਂ ਦੀ ਗੱਲ ਤੋਂ ਬਿਲਕੁਲ ਸਹਿਮਤ ਹਾਂ। ਚਲੋ ਜਿੰਨਾ ਵੀ ਬਲੌਗ ਬਣ ਗਿਆ ਆਪਾਂ ਜ਼ਰੂਰ ਉਹ ਬਲੌਗ ਅਪਲੋਡ ਕਰਾਂਗੇ। ਬਾਕੀ ਇੱਕ ਚੀਜ਼ ਨਾ ਹੱਥ ਬੰਨ੍ਹ ਕੇ ਰਿਕੁਐਸਟ ਆ ਸਾਰਿਆਂ ਅੱਗੇ, ਭੈਣ ਭਰਾਵਾਂ ਅੱਗੇ ਵੀ ਜਿਹੜੇ ਜਿਹੜੇ ਆਪਣੇ ਚੈਨਲ ਨਾਲ ਦਿਲੋਂ ਜੁੜੇ ਆ ਨਾ, ਉਹਨਾਂ ਨੂੰ ਰਿਕੁਐਸਟ ਹੈ ਵੀ ਪਲੀਜ਼ ਬਲੌਗ ਨੂੰ ਫੁੱਲ ਵਾਚ ਕਰ ਲਿਆ ਕਰੋ, ਐਡ ਵੀ ਦੇਖ ਲਿਆ ਕਰੋ, ਕਿਉਂਕਿ ਜਸ਼ਨ ਦਾ ਤੇ ਪ੍ਰੀਤ ਦਾ ਇੱਕ ਸੁਪਨਾ ਹੈ, ਜਿਹੜੀ ਚੀਜ਼ ਇਹਨਾਂ ਨੇ ਮੈਥੋਂ ਕਾਫੀ ਟਾਈਮ ਹੋ ਗਿਆ ਪਹਿਲਾਂ ਮੰਗੀ ਸੀ ਤੇ ਮੈਂ ਇਹਨਾਂ ਨੂੰ ਵਾਅਦਾ ਕਰਿਆ ਸੀ ਵੀ ਉਹ ਚੀਜ਼ ਮੈਂ ਤੁਹਾਨੂੰ ਬਣਾ ਕੇ ਦੇਣੀ ਹੈ। ਤੇ ਪਲੀਜ਼ ਦੱਬ ਕੇ ਸਪੋਰਟ ਕਰ ਦਿਓ ਆਪਣੇ ਚੈਨਲ ਨਾਲ ਹਨਾ, ਤਾਂ ਕਿ ਆਪਾਂ ਜਸ਼ਨ ਦਾ ਤੇ ਪ੍ਰੀਤ ਦਾ ਉਹ ਸੁਪਨਾ ਜਿਹੜਾ ਆਪਾਂ ਇਹਨਾਂ ਨੂੰ ਵਾਅਦਾ ਕਰਿਆ ਸੀ। ਬਾਕੀ ਕੁਛ ਕੁ ਭੈਣਾਂ ਨੂੰ ਤਾਂ ਸ਼ਾਇਦ ਪਤਾ ਹੋਊਗਾ ਵੀ ਮੈਂ ਕੀ ਵਾਅਦਾ ਕਰਿਆ ਸੀ ਇਹਨਾਂ ਨਾਲ। ਤੇ ਹੁਣ ਇਹਨਾਂ ਨੂੰ ਥੋੜ੍ਹੀ ਜਿਹੀ ਕਾਹਲ ਹੋਈ ਪਈ ਆ, ਹੁੰਦੇ ਮੰਮੀ ਸਾਨੂੰ ਤੂੰ ਕੁਛ ਵਾਅਦਾ ਕਰਿਆ ਸੀ ਤੇ ਸਾਡਾ ਉਹ ਚੀਜ਼ ਕਦੋਂ ਲਿਆ ਕੇ ਦੇਂਗੀ? ਮੈਂ ਕਿਹਾ ਪੁੱਤ ਜ਼ਰੂਰ ਲੈ ਕੇ ਆਉਂਗੀ, ਵਾਅਦਾ ਮੈਂ ਕਿਹਾ ਜਿਹੜਾ ਕਰਿਆ ਮੈਂ ਪੂਰਾ ਕਰੂੰਗੀ। ਤੇ ਸਪੋਰਟ ਕਰ ਦਿਓ ਜੀ ਆਪਣੇ ਚੈਨਲ ਨਾਲ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਸਾਡਾ ਚੈਨਲ ਹੈ, ਫਿਰ ਹੀ ਆਪਾਂ ਆਪਦੀ ਮੰਜ਼ਿਲ ਤੱਕ ਬਹੁਤ ਜਲਦ ਪਹੁੰਚਾਂਗੇ। ਤੇ ਆਪਾਂ ਪ੍ਰੀਤ ਤੇ ਜਸ਼ਨ ਵਾਸਤੇ ਜਿਹੜੀ ਚੀਜ਼ ਉਹਨਾਂ ਨੂੰ ਆਪਾਂ ਕਿਹਾ ਸੀ ਵੀ ਬਣਾ ਕੇ ਦੇਣੀ ਹੈ, ਉਹ ਜ਼ਰੂਰ ਬਣਾ ਕੇ ਦੇਵਾਂਗੇ। ਤੇ ਬਾਕੀ ਜਿਹੜੀਆਂ ਜਿਹੜੀਆਂ ਭੈਣਾਂ ਹਨਾ ਮੇਰਾ ਇਸ਼ਾਰਾ ਸਮਝ ਗਈਆਂ ਜਾਂ ਮੈਂ ਕੀ ਗੱਲ ਕਹਿ ਰਹੀ ਹਾਂ, ਕੀ ਚੀਜ਼ ਦੀ ਗੱਲ ਕਹਿ ਰਹੀ ਹਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਇਹਨਾਂ ਨੂੰ ਆਇਆ ਹੋਇਆ ਪਿਆ ਵੀ ਹਾਂ ਵੀ ਸਾਡੇ ਕੋਲੇ ਉਹ ਹੋਵੇ ਹਨਾ ਚੀਜ਼, ਤੇ ਆਪਾਂ ਜ਼ਰੂਰ ਬਣਾ ਕੇ ਜ਼ਰੂਰ ਦੇਣਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਕਿਉਂਕਿ ਬੱਚਿਆਂ ਧੀਆਂ ਵਾਸਤੇ ਤੁਰੇ ਫਿਰਦੇ ਆ ਨਾ, ਹੋਰ ਕੀ ਹੈ ਸਾਡੇ ਕੋਲੇ, ਬੱਚਿਆਂ ਦੇ ਸੁਪਨੇ ਪੂਰੇ ਕਰਨੇ। ਤੇ ਮੈਨੂੰ ਵੀ ਰੀਝ ਆ ਵੀ ਮੈਂ ਛੇਤੀ ਤੋਂ ਛੇਤੀ ਇਹਨਾਂ ਨੂੰ ਉਹ ਚੀਜ਼ ਬਣਾ ਕੇ ਦੇਵਾਂ, ਤੇ ਹੁੰਦਾ ਹੀ ਹੈ। ਚਲੋ ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈ ਨਾ, ਪਰ ਆਪਣੀ ਮੰਜ਼ਿਲ ਤੱਕ ਪਹੁੰਚਾ ਦਿਓ ਜੀ। ਫੁੱਲ ਵਾਚ ਕਰ ਲਿਆ ਕਰੋ, ਐਡ ਵੀ ਦੇਖ ਲਿਆ ਕਰੋ, ਸਪੋਰਟ ਕਰੋ ਆਪਣੇ ਚੈਨਲ ਨਾਲ ਹਨਾ। ਜਿਹੜੇ ਜਿਹੜੇ ਭੈਣ ਭਰਾ ਦਿਲੋਂ ਜੁੜੇ ਆ, ਸਪੋਰਟ ਕਰ ਦਿਓ ਜੀ ਚੈਨਲ ਨਾਲ, ਦੱਬ ਕੇ ਸਪੋਰਟ ਕਰ ਦਿਓ, ਆਪਾਂ ਫਿਰ ਬਹੁਤ ਜਲਦ ਹਨਾ ਆਪਣੀ ਮੰਜ਼ਿਲ ਤੱਕ ਪਹੁੰਚਾਂਗੇ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।